ਬੰਦਾ ਰਾਤ ਨੂੰ ਨਿਕਲਦਾ ਹੈਗਾ ਆਪਣੀ ਸਕੂਟੀ ਲੈ ਕੇ ਜਾਉ ਕੋਈ ਵੀ ਬੰਦਾ ਨਿਕਲ ਜਿਹੜਾ ਇਕੱਲਾ ਵੇਖਿਆ ਜਿੱਦਾਂ ਥੋੜਾ ਹੈਗਾ ਇਹ ਤਿੰਨ ਬੰਦੇ ਸੀਗੇ ਜਿਹੜਾ ਇਕੱਲਾ ਹੈਗਾ ਉਹ ওভারਪਾਵਰ ਕਰਕੇ ਉਹਨਾਂ ਨੂੰ ਕੋ ਕਰ ਤਾ ਉਹ ਤਿੰਨ ਬੰਦਿਆਂ ਨੇ ਦਾਤਰ ਵਿਖਾ ਕੇ ਉਹਨਾਂ ਦੇ ਦਾਤਰ ਨਾਲ ਇੰਜੈਕਟ ਕਰਕੇ ਉਹਨਾਂ ਕੋ ਐਕਟਿਵਾ ਜਿਹੜੀ ਆ ਇਲੈਕਟ੍ਰੋਨਿਕ ਐਕਟਿਵਾ ਸੀਗੀ ਉਹਨਾਂ ਦੀ ਉਹ ਕੋ ਇਹ ਤਾਂ ਪੁੱਛ ਕੇ ਜਦੋਂ ਆ ਨੇ ਇਹਨਾਂ ਨੇ ਦੋ ਵਾਰ ਦੱਸ ਤਾਂ ਹੋਰ ਮੰਨੀ ਹੈ ਜਿਹਨਾਂ ਦੇ ਵਿੱਚ ਅਸੀਂ ਆ ਮੋਟਰਸਾਈਕਲ ਜਿਹੜੇ ਆ ਬ੍ਰਾਂਡ ਕ੍ਰਾਈਮ ਜਿਹੜਾ ਹੈਗਾ ਥੋੜਾ ਵਾਇਲੈਂਟ ਹੋ ਰਿਹਾ ਉਹਵੇਂ ਜਿਹੜੀਆਂ ਤੇ ਰਿਕਵਰੀ ਜਿਹੜੀਆਂ ਹੈਗੀਆਂ ਤੁਹਾਡੇ ਸਾਹਮਣੇ ਆਵਾਜ਼ੀਆਂ ਤੇ ਪਹਿਲਾ ਵੀ ਮੁਕੱਦਮਾ ਜਿਹੜਾ ਹੈਗਾ ਇਹਦੇ ਇੱਕ ਕਮਾਂਡ ਥਾਣਾ ਹੈਗਾ ਮੈਦਤਾਰੀ ਮਹਿਤਾ ਉਹਦੇ ਵਿੱਚ ਜਿਹੜਾ ਹੈਗਾ ਇਹਦੇ ਤੇ ਮੁਕੱਦਮਾ 379 ਬੀ ਦਾ ਦਰਜ ਹੈ ਜੀ ਸਰ ਜੀ ਸਰ ਕੀ ਤਰ੍ਹਾਂ ਮਾਮਲਾ ਜੀ ਬੇਟਾ ਬੇਟਾ ਨਹੀਂ ਜੀ ਜੀ ਸਰ ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆਂ ਇਹ ਮਕਦਮਾ ਨੰਬਰ 14 ਦੇ ਸਬੰਧ ਵਿੱਚ ਕਰ ਰਹੇ ਆਂ ਇਹ 26 ਤਰੀਕ ਨੂੰ ਰਾਤ ਨੂੰ 1 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕੋਈ ਆਪਣੇ ਜਿਹੜੇ ਮਦਾਈ ਹੈਗੇ ਨੇ ਮਕਦਮਾ ਦੇ ਉਹ ਆਪਣੇ ਹਸਪਤਲ ਗੁਰਨਾਣਕਦੇਵ ਹਸਪਤਲ ਤੋਂ ਪਿੱਛੋਂ ਜਾ ਰਹੇ ਸੀਗੇ ਸਣੋ ਤਿੰਨ ਬੰਦਿਆਂ ਨੇ ਦਾਤਰ ਵਿਖਾ ਕੇ ਉਹਨਾਂ ਦੇ ਦਾਤਰ ਨਾਲ ਇੰਜੈਕਟ ਕਰਕੇ ਉਹਨਾਂ ਕੋਈ ਐਕਟੀਵਾ ਜਿਹੜੀ ਆ ਇਲੈਕਟ੍ਰੋਨਿਕ ਐਕਟੀਵਾ ਸੀਗੀ ਉਹਨਾਂ ਦੀ ਉਹ ਖੋਲੀ ਸੀਗੀ ਫਿਰ ਇਮੀਡੀਏਟਲੀ ਪੁਲਿਸ ਨੇ ਜਿਹੜੀ ਐਕਟੀਵਿਟੀ ਕਰਦਿਆਂ ਹੋਇਆ ਜਿਹੜਾ ਹੈਗਾ ਉਹਨਾਂ ਮੰਤੋਸ਼ਿਆਂ ਨੂੰ ਜਿਹੜਾ ਟ੍ਰੇਸ ਕਰਕੇ ਫੜ ਲਿਆ ਤੇ ਜਿਹਦੇ ਵਿੱਚ ਸਹਿਲਦੀਪ ਸਿੰਘ ਜਿਹੜਾ ਹੈਗਾ ਪੁਹਾਟਵਿੰਡ ਜਿਹੜਾ ਹਿੰਦੂਆਂ ਮਨਿੰਦਰ ਸਿੰਘ ਤੇ ਸਨੀ ਸਿੰਘ ਇਹਨਾਂ ਤਿੰਨਾਂ ਸਾਥੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਕੋ ਜਿਹੜਾ ਵਾਦਾਤ ਵਿੱਚ ਵਰਤਿਆ ਗਿਆ ዳਤਰ ਬੇਸਬਾਲ ਤੇ ਇਹਨਾਂ ਦੇ ਕੋਲੋਂ ਦੋ ਮੋਟਰਸਾਈਕਲ ਹੋਰ ਰਿਕਵਰ ਕੀਤੀ ਸਰ ਇੱਕਦਮ ਦੀ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਤੇ ਇੱਕਦਮ ਸਮੇਂ ਕਿ ਸਾਡੀਆਂ ਇਹਨਾਂ ਨੂੰ ਇਹਨਾਂ ਤੋਂ ਪੁੱਛ ਕੇ ਇਸ ਦੌਰਾਨ ਇਹਨਾਂ ਨੇ ਦੋ ਵਾਰਦਾਤਾਂ ਹੋਰ ਮੰਨੀਆਂ ਜਿਨ੍ਹਾਂ ਦੇ ਵਿੱਚ ਅਸੀਂ ਇਹ ਮੋਟਰਸਾਈਕਲ ਜਿਹੜੇ ਆ ਬਰਾਮਦ ਕੀਤੇ ਹਨ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹਨਾਂ ਨੇ ਦੇਖੋ ਜਿਹੜੇ ਸੈਲਦੀਪ ਸਿੰਘ ਹੈਗਾ ਇਹਦੇ ਉੱਤੇ 3-4 ਸਾਲ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ 379 ਬੀ ਦਾ ਜਿਹੜਾ ਹੈਗਾ ਦਰਜ ਹੋਇਆ ਸੀਗਾ। ਤੋਂ ਆਪਾਂ ਕਹਿ ਸਕਦੇ ਹਾਂ 2-3 ਸਾਲ ਤੋਂ ਇੱਕ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲ। ਆਪਾਂ ਕਹਿ ਸਕਦੇ ਹਾਂ ਕਿ ਹੁਣ ਹਸਪਤਾਲ ਦੇ ਵਿੱਚ ਜਿਹੜਾ ਬੰਦਾ ਆ ਰਿਹਾ ਹੈਗਾ ਰਾਤ ਨੂੰ 1.5 ਵਜੇ 2 ਵਜੇ ਜਾ ਰਿਹਾ ਤਾਂ ਉਹ ਥੋੜਾ ਬੰਦਾ ਇਕੱਲਾ ਵੇਖ ਕੇ ਜਿਹੜਾ ਵੀ ਬੰਦਾ ਇਕੱਲਾ ਸੀਗਾ ਉਹਦੇ ਤੇ ਅਟੈਕ ਕਰਦੇ ਸੀਗੇ। ਇਹਦਾ ਕਾਫੀ ਹੁਣ ਠੱਲ ਪੈ ਗਈ ਜਿਹੜੀ ਇਹਦੇ ਜਿਹੜੀਆਂ ਜੀ ਦਾਤਰ ਇਹਨਾਂ ਨੇ ਜਿਹੜਾ ਵਰਤਿਆ ਸੀਗੇ। ਤਦ ਗੰਦ ਕਾफी ਪਿਛਲੇ ਅਮਰਦਤ ਦੇ ਪੋਸਟ ਤੇ ਕਾफी ਫੀਸ ਲਿਖੀ ਕਿ ਲੱਗਦਾ ਕਿ ਅਸਟਰ ਦੇ ਲੋਕ ਜਿਹੜੇ ਨੇ ਗੰਦ ਆ ਇਸੇ ਕੰਗੇ ਇਸਤੇਮਾਲ ਨਹੀਂ ਕਰਦੇ ਜਾਂ ਜਿਹੜੇ ਅਗੇ ਨੇ ਕੈਪਟਨ ਜਹਾਜ ਉੱਤੇ ਜਾ ਰਹੇ ਕੋਈ ਮਤਲਬ ਜੋ ਕੁਝ ਸਮੇਂ ਤੋਂ ਜਦਾਂ ਜਿਵੇਂ ਜਿਵੇਂ ਕ੍ਰਾਈਮ ਜਿਹੜਾ ਹੈਗਾ ਥੋੜਾ ਵਾਇਲੈਂਟ ਹੋ ਰਿਹਾ ਉਹਵੇਂ ਉਹ ਜਿਹੜੀਆਂ ਤੇ ਰਿਕਵਰੀ ਵੀ ਜਿਹੜੀਆਂ ਹੈਗੀਆਂ ਤੁਹਾਡੇ ਸਾਹਮਣੇ ਬਾਤੀਆਂ ਤੇ ਬਟ ਇਹ ਚੱਲਦਾ ਹੀ ਰਹਿੰਦਾ ਹੈ ਕ੍ਰਾਈਮ ਦੇ ਵਿੱਚ ਹਮੇਸ਼ਾ ਕੁਝ ਨਾ ਹੁੰਦਾ ਹੈ ਹਾਂ ਇਹ ਸਹਿਲਦੀਪ ਦੀ ਹੈਗੀ ਹੈ ਇਹਦੇ ਤੇ ਪਹਿਲਾਂ ਵੀ ਮੁਕਦਮਾ ਜਿਹੜਾ ਹੈਗਾ ਇਹਦੇ ਇੱਕ ਕਮਾਨ ਥਾਣਾ ਹੈਗਾ ਮੈ ਸੋਰੀ ਮਹਿਤਾ ਉਹਦੇ ਵਿੱਚ ਜਿਹੜਾ ਹੈਗਾ ਇਹਦੇ ਤੇ ਮੁਕਦਮਾ 379 ਬੀ ਦਾ ਦਰਜ ਹੈ ਪਰ ਇਹ ਕੋਈ ਖੰਨਾ ਵੀ ਕੋਈ ਮਿਲਦੇ ਨਹੀਂ ਇਸੇ ਇਸੇ ਤਰੀਕੇ ਨਾਲ ਬਾਤ ਕਰ ਕੀਤੀ ਗਈ ਹੈ ਕੋਈ ਵੀ ਇਹਨਾਂ ਦਾ ਹੀ ਕੀਤੀ ਨਹੀਂ ਹੋਣੀ ਨਹੀਂ ਉਹ ਨਹੀਂ ਹੈਗੀ ਉਹ ਦੂਸਰੀ ਹੈ ਬਟ ਉਹ ਵੀ ਬਹੁਤ ਜਲਦੀ ਅਸੀਂ ਕੱਟ ਲੱਗ ਗਈ ਇੰਨੀ ਤਨਵਾਰਦਾ ਤਾਂ ਮੰਨ ਤੋਂ ਕਿ ਨਹੀਂ ਆਇਆ ਕਿਉਂਕਿ ਬਹੁਤ ਸਾਰੀ ਦੇਖੋ ਤਿੰਨ ਵਾਰਦਾ ਤਾਂ ਹੋਈ ਗਈਆਂ ਇੱਕ ਵਾਰਦਾ ਜਿਹੜੀ ਇਹਨਾਂ ਨੇ ਕੀਤੀ ਹੈ ਦੋ ਜਣਾਂ ਕੋ ਮੋਟਰਸਾਈਕਲ ਹੋ ਰਿਕਵਰ ਕੀਤੀ ਹੈ ਤਿੰਨ ਵਾਰਦਾ ਤਾਂ ਇਹ ਹੈ ਪਹਿਲਾ ਚੌਥੀ ਆਲਰੇਡੀ ਹੈ ਤਿੰਨ ਚਾਰ ਵਾਰਦਾ ਤਾਂ ਦੇ ਵਿੱਚ ਤੁਸੀਂ ਹੈਪਚੁਲ ਕ੍ਰਿਮੀਨਲ ਹੀ ਹੈ ਉਹ ਵੀ ਲੋਕ ਨੇ ਨਾਮ ਮਜੂਰ ਹੈ ਜਿਹੜੇ ਤਿੰਨ ਸੀਗੇ ਨਾ ਤਿੰਨਾਂ ਨੂੰ ਫੜ ਲਿਆ ਸੀ ਜਿਹੜੇ ਗੈਂਗ ਇਹਨਾਂ ਦੇ ਕੋਲੋਂ ਜੇ ਇੱਕ ਤਾਂ ਜਿਹੜਾ ਵਾਰਾਤ ਵਰਚ ਵਰਤਿਆ ਗਿਆ ਸੀਗਾ ਦੱਤਰ ਉਹ ਰਿਕਵਰ ਕੀਤਾ ਇਲੈਕਟ੍ਰੋਨਿਕ ਜਿਹੜੀ ਸਕੂਟਰੀ ਇਹਨਾਂ ਨੇ ਕੋਲ ਕੀਤੀ ਸੀ ਉਹ ਤੇ ਦੋ ਮੋਟਰਸਾਈਕਲ ਹੋਰ ਹਨਾ ਕੋਲ ਰਿਕਵਰ ਕੀਤੇ ਜਿਹੜੇ ਉਹ ਜਿਹੜਾ ਗੱਲ ਉਹ ਉੱਤੇ ਵੀ ਚਲਾਈ ਇੱਕ ਇੰਸੀਡੈਂਟ ਉਹਦੇ ਲਈ ਕੋਈ ਅਪਡੇਟ ਹੈ ਜੇ ਕਿ ਉਹ ਬਹੁਤ ਜਲਦੀ ਤੁਹਾਨੂੰ ਦੇਵਾਂਗੇ ਜੀ ਇਹਨਾਂ ਦੇ ਨਾਲ ਹੋਰ ਵੀ ਬੰਦੇ ਐਸੋਸੀਏਟ ਸੀ ਕਿਵੇਂ ਉਹਨੂੰ ਕਾਰਜ ਕਰਦੇ ਸੀ ਜਿਹੜਾ ਆਪਣਾ ਦੇਖੋ ਜਿੱਦਾਂ ਹਸਪੀਟਲ ਦੇ ਲਾਗੇ ਕੋਈ ਵੀ ਬੰਦਾ ਰਾਤ ਨੂੰ ਨਿਕਲਦਾ ਹੈਗਾ ਆਪਣੀ ਸਕੂਟਰੀ ਲੈ ਕੇ ਜਾਉ ਕੋਈ ਵੀ ਬੰਦਾ ਨਿਕਲ ਜਿਹੜਾ ਇਕੱਲਾ ਵੇਖਿਆ ਜਿੱਦਾਂ ਥੋੜਾ ਹੈਗਾ ਇਹ ਤਿੰਨ ਬੰਦੇ ਸੀਗੇ ਜਿਹੜਾ ਇਕੱਲਾ ਹੈਗਾ ਓਵਰ ਪਾਵਰ ਕਰਕੇ ਉਹਨਾਂ ਨੂੰ ਖੋ ਕਰ ਇਹਨਾਂ ਦੇ ਨਾਲ ਹੋਰ ਵੀ ਬੰਦੇ ਹੈਗੇ ਹਾਂਜੀ ਹਾਂਜੀ ਇਹਨਾਂ ਦੇ ਨਾਲ ਤਿੰਨ ਬੰਦੇ ਦੋ ਬੰਦੇ ਹੋਰ ਮਨਿੰਦਰ ਤੇ ਸਨੀ ਸੀਗੇ ਨਾ ਇਹਨਾਂ ਦੇ ਨਾਲ ਉਹਨਾਂ ਦੀਪ ਉਹ ਵੀ ਫੜੇ ਗਏ ਨੇ ਤਿੰਨੇ ਫੜੇ ਨੇ ਗ੍ਰਿਪਸਟ ਤਿੰਨਾਂ ਤੋਂ ਇਲਾਵਾ ਹੋਰ ਕੋਈ ਨਾ ਨਹੀਂ ਤਿੰਨਾਂ ਤੋਂ ਇਲਾਵਾ ਹੋਰ ਕੋਈ ਨਹੀਂ ਤਿੰਨਾਂ ਦਾ ਹੀ ਗਰੁੱਪ ਸੀਗਾ ਜਿਹੜੇ ਸੈਂਬਲ ਗੁਣਨਕਸਪਰ ਦੀ ਉਹਦੇ ਸੀ ਸਾਡੇ ਜੇ ਹੁਣ ਤਾਂ ਦੇਖੋ ਜੀ ਜਿਹੜੇ ਹੈਗੇ ਆਪਣੇ ਜਿਹੜੇ ਤੁਹਾਡੇ ਪਿੰਡ ਜਿਹੜਾ ਹਿੰਦੂਆਂ ਪਿੰਡ ਹੈਗਾ ਮਥੇ ਤੋਂ ਉੱਥੋਂ ਆਏ ਸੀਗੇ ਔਰ ਉੱਥੋਂ ਹੀ ਇਹ ਕਰਕੇ ਆਏ ਸੀਗੇ ਆਪਣੇ ਮਾਈਂਡ ਬਣਾ ਕੇ ਵੀ ਅਸੀਂ ਹਮੇ ਸਾਡੇ ਜਾ ਕੇ ਬਾਤ ਕਰਦੇ ਗੁਰਮੀ ਬਾਤਾਂ ਤਾਂ ਕੀਤੀ ਹੁੰਦੀ ਉਹਦੇ ਜ਼ਰੂਰ ਬ੍ਰੇਕ ਕਿਰਾ ਪੁੱਛਗਿੱਛ ਕਰਕੇ ਉਹ ਵੀ ਤੁਹਾਨੂੰ ਚੜੀ ਹੈਗੀ ਐ ਇਹ ਬਾਤਦਾਰ ਪੁੱਛਗਿੱਛ ਕੀਤੀ ਤਾਂ ਹੀ ਦੋ ਹੋਰ ਮੋਟਰਸਾਈਕਲ ਨਿਕਲੇ ਹੁਣ ਸੈਕੰਡ ਦੂਸੀ ਜਿਹੜੀ